ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਗੁਰਮਾਂ ਵਾਲਿਆ, ਆ ਜਾ ਇਧਰਲੇ ਪਾਸੇ ਬਾਈ, ਆਇਓ ਜਰਾ। ਆ ਗੁਰਮਾਂ ਵਾਲਾ Bhau ਹੈ। ਮੈਂ ਪਹਿਲਾਂ ਦੱਸਿਆ ਵੀ ਜਦੋਂ ਮੈਂ ਪਿੰਡ ਦੇ ਟੂਰਨਾਮੈਂਟ ਤੋਂ ਸ਼ੁਰੂਆਤ ਕੀਤੀ 2000 2001 ਦੇ ਵਿੱਚ, ਤੇ ਉਦੋਂ Bhau ਬਹੁਤ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਫੁੱਲ ਫਾਰਮ ਦੇ ਵਿੱਚ ਸੀਗਾ। ਉਹ ਗੱਲ ਹੈਗੀ 2000 2001 ਦੀ, ਤੇ ਅੱਜ ਸਮਾਂ ਜਿਹੜਾ ਹੈ 2000 ਮੇਰੇ ਵੀਰੋ 25 ਦਾ ਚੱਲ ਰਿਹਾ ਹੈ। ਸਰੀਰ ਵੇਖਿਓ ਐਨ ਮੇਰੇ ਵੀਰੋ ਵਧੀਆ ਖਿਡਾਰੀ ਤਿਆਰ ਕੀਤੇ ਆ। ਗੁਰਮਾਂ ਵਾਲੇ Bhau ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਲੈ ਵੀ Bhau, ਤੂੰ ਡਿਜ਼ਰਵ ਕਰਦਾ ਸੀਗਾ, ਤੇਰਾ ਹੱਕ ਬਣਦਾ ਸੀਗਾ ਨੌਜਵਾਨ। ਔਰ Bhau ਕਹਿੰਦਾ ਵੀ ਜਿਹੜੀਆਂ ਅੱਜ ਚਾਬੀਆਂ ਨੇ, ਮੇਰਾ ਭਰਾ, ਮੇਰਾ ਯਾਰ ਕਾਲਾ ਹਠੂਰ ਵਾਲਾ ਫੜੂਗਾ, ਕਿਉਂਕਿ ਇਹ ਪਿਆਰ ਦੀਆਂ ਗੱਲਾਂ ਹੁੰਦੀਆਂ, ਇਹ ਸਤਿਕਾਰ ਦੀਆਂ ਗੱਲਾਂ ਹੁੰਦੀਆਂ। Bhau ਜੀ, ਕਿਸੇ ਸੱਜਣ ਨੇ ਆਉਣਾ ਹੈ? ਆਓ, ਮੈਂ ਬੇਨਤੀ ਕਰੂੰਗਾ ਕਲੱਬ ਵਾਲੇ ਵੀਰਾਂ ਨੂੰ, ਸ਼ਿੰਦੇ, ਖੁਸ਼, ਸਾਰੇ ਭਰਾਓ, ਆਪਾਂ ਇਹ ਸਨਮਾਨ ਜਿਹੜਾ ਆਪਾਂ ਕਰ ਦਈਏ ਗੁਰਮਾਂ ਵਾਲੇ Bhau ਦਾ। ਅੱਜ ਜਿਹੜਾ ਸਨਮਾਨ ਹੈ, ਮਾਸਟਰ ਦਲੀਪ ਸਿੰਘ ਜੀ Kabaddi ਕੋਚ ਸਾਹਿਬ ਦੀ ਸਭ ਤੋਂ ਪਹਿਲਾਂ ਫੋਟੋ ਲੱਗੀ ਹੈ ਮੇਰੇ ਵੀਰੋ, ਕਿਉਂਕਿ ਇਹ ਸਤਿਕਾਰ ਹੁੰਦਾ ਉਸਤਾਦਾਂ ਦਾ। ਔਰ ਨਾਲ ਤੀਰਥ ਟਵਾਲ ਹੋਣਾਂ ਦਾ ਵਿਸ਼ੇਸ਼ ਤੌਰ ਤੇ ਨਿਊਜ਼ੀਲੈਂਡ ਤੋਂ ਧੰਨਵਾਦ ਹੈ। ਜਗਸੀਰ ਸਿੰਘ ਸ਼ੀਰਾ ਪ੍ਰਧਾਨ, ਨਵਨੀਤ ਗੁਰਮ, ਪ੍ਰੀਤ ਸਰਪੰਚ New Zealand, Gurveer New Zealand, Gavin Handa, Sukh Barwala New Zealand, Ranveer New Zealand, Ekam Dhillon New Zealand, Mandeep New Zealand, Baldeep New Zealand, Bunty sarpanch, Raja coach, Bhinda Dhanaula ਤੇ ਰਾਜ ਸਿੰਘ ਜੀ ਥਾਣੇਦਾਰ, ਤੇ ਨਾਲ ਹਠੂਰ ਵਾਲਾ ਕਾਲਾ, ਆਦਮ ਵਾਲੀਆ ਸਨੀ, ਬਿੱਲਾ ਗੁਰਮਾਂ ਵਾਲਾ, ਅਮਨਾ ਗੁਰਮਾਂ ਵਾਲਾ। ਉਹਨਾਂ ਨੇ ਅੱਜ ਕਹਿੰਦੇ ਸਕਾਰਪੀਓ ਐਨ ਗੱਡੀ ਦਾ ਮਾਨ ਸਨਮਾਨ, ਇੱਕ ਪਵਨ ਨਿਊਜ਼ੀਲੈਂਡ, ਅਮਨਾ ਨਿਊਜ਼ੀਲੈਂਡ, ਇੱਕ ਰਣਦੀਪ ਸੇਖੇ ਵਾਲਾ, ਉਹਦਾ ਵੀ ਵੱਡਾ ਸਹਿਯੋਗ ਹੈ। ਔਰ ਇਹ ਗੱਡੀ ਆ ਗਈ ਹੈ, ਆਪਾਂ ਸਨਮਾਨ ਕਰ ਦਈਏ। ਮੈਂ ਸਾਰੇ ਕਲੱਬ ਵਾਲੇ ਭਰਾਵਾਂ ਨੂੰ ਬੇਨਤੀ ਕਰਦਾ, ਦਿੜਬਾ ਤੇ ਸਮਾਓ ਗਰਾਊਂਡ ਦੇ ਵਿੱਚ ਪੁੱਜਣ ਜੀ, ਦਿੜਬਾ ਤੇ ਸਮਾਓ।
ਦਿੜਬਾ ਤੇ ਸਮਾਓ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ। ਉਸ ਤੋਂ ਪਹਿਲਾਂ ਦੁਨੀਆ ਦੇ ਕਹਿੰਦੇ ਵੱਡੇ ਮੱਲ ਦਾ ਮਾਨ ਸਨਮਾਨ ਹੋਣ ਲੱਗਿਆ ਹੈ, ਗੁਰਮਾਂ ਵਾਲੇ Bhau ਦਾ ਮੇਰੇ ਮਿੱਤਰੋ।
ਇਹ ਸਕਾਰਪੀਓ ਐਨ ਹੈ। ਜੇ ਰੋਡ ਤੇ ਕਹਿੰਦੇ 10 ਗੱਡੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਵਿੱਚੋਂ 7 ਗੱਡੀਆਂ ਅੱਜ ਮੇਰੇ ਵੀਰੋ ਸਕਾਰਪੀਓ ਐਨ ਜਾਂਦੀਆਂ ਨੇ। ਅੱਜ ਇਸ ਗੱਡੀ ਦੀ ਵੀ ਡਿਮਾਂਡ ਵੱਡੀ ਹੈ। ਹਠੂਰ ਵਾਲਾ ਕਾਲਾ ਚਾਬੀਆਂ ਲੈ ਰਿਹਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਸ਼ੀਰੇ ਪ੍ਰਧਾਨ ਹੋਣੀ ਸਾਰੇ ਨਾਲ ਨੇ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਸਤਿਕਾਰ ਹੈ। ਗੁਰਮਾਂ ਵਾਲੇ Bhau ਦਾ ਸਨਮਾਨ ਜਿਹੜਾ ਅੱਜ ਚੱਕ ਰਾਮ ਸਿੰਘ ਵਾਲੇ ਦੇ ਇਸ ਵੱਡੇ ਮੇਲੇ ਤੇ ਕਹਿੰਦੇ ਵੱਡੀ ਗੱਡੀ ਦੇ ਨਾਲ ਕੀਤਾ ਗਿਆ ਹੈ। ਇਹ ਮੁਬਾਰਕਬਾਦ ਹੈ। ਇਹਦਾ ਗੁੱਟ ਫੜਨਾ, ਇਹਦਾ ਮੂਹਰੇ ਹੋ ਕੇ ਅੜਨਾ, ਕਹਿੰਦੇ ਬੜਾ ਮੇਰੇ ਵੀਰੋ ਮੰਨਿਆ ਗਿਆ ਹੈ। ਔਰ ਗੁਰਮਾਂ ਵਾਲਾ Bhau ਸਾਡੀ ਖੇਡ Kabaddi ਦਾ ਵੱਡਾ ਖਿਡਾਰੀ ਅੱਜ ਵੱਡੇ ਪੱਧਰ ਤੇ ਮਾਨਿਆ ਸਨਮਾਨਿਆ ਜਿਹੜਾ ਗਿਆ ਹੈ। ਮੇਰੇ ਵੀਰੋ, ਇਸ ਚੱਕ ਰਾਮ ਸਿੰਘ ਵਾਲੇ ਦੀ ਗਰਾਊਂਡ ਦੇ ਵਿੱਚ ਵੱਡਾ ਮਾਨ ਸਨਮਾਨ ਕਿ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ ਨਹੀਂ ਇਹਦੀ ਸੌਖੀ ਖੇਡ ਮਿੱਤਰੋ, ਪੁੱਤ ਬਗਾਨਿਆਂ ਦੇ ਵਿਹੜੇ ਵਿੱਚ ਬੜੀ ਹੁੰਦੀ ਪਾਉਣੀ ਔਖੀ ਰੇਡ ਮਿੱਤਰੋ। ਜੈਲਦਾਰ ਜੀ, ਦੋ ਸ਼ਬਦ ਤੁਸੀਂ ਵੀ ਬੋਲਦੇ ਹੋ, ਨਾਲ ਸਨੀ ਆਦਮ ਵਾਲੀਆ ਆ ਗਿਆ Kabaddi ਦਾ ਵੱਡਾ ਸਟਾਰ।
ਅੱਜ ਆਦਮ ਵਾਲੀਏ ਸਨੀ ਦੇ ਉਸਤਾਦ ਦਾ ਕਹਿੰਦੇ ਮਾਨ ਸਨਮਾਨ ਕੀਤਾ ਜਾ ਰਿਹਾ। ਗੁਰਮਾਂ ਵਾਲਾ Bhau ਦੁਨੀਆ ਦਾ ਕਹਿੰਦੇ ਵੱਡਾ ਮੱਲ ਹੈ ਤੇ ਮਾਨ ਸਨਮਾਨ ਹੋ ਰਿਹਾ ਤੇ ਇਹੋ ਜਿਹਾ ਕੋਈ ਹੱਥ ਬਾਂਝਾ ਨਾ ਰਵੇ ਵੀ ਤਾੜੀਆਂ ਨਾ ਵੱਜਣ ਮੇਰੇ ਮਿੱਤਰੋ। ਆਹ ਦੁਨੀਆ ਦੇ ਵੱਡੇ ਮੱਲ ਦਾ ਸਨਮਾਨ ਹੋਣ ਲੱਗਿਆ, ਤਾੜੀਆਂ ਜ਼ਰੂਰ ਮਾਰੋ ਜਿੱਥੋਂ ਜਿੱਥੋਂ ਦੀ ਗੱਡੀ ਲੰਘਦੀ ਹੈ। ਮਾਨ ਸਨਮਾਨ ਕਹਿੰਦੇ ਆਓ ਕਹਿੰਦੇ ਗੁਰਮਾਂ ਵਾਲੇ Bhau ਦਾ ਮਾਨ ਸਨਮਾਨ ਹੋ ਰਿਹਾ ਹੈ। ਦੁਨੀਆ ਦਾ ਵੱਡਾ ਮੱਲ ਹੈ। ਅੱਜ ਕਹਿੰਦੇ ਸਕਾਰਪੀਓ ਐਨ ਗੱਡੀ, ਜਿੱਦਾਂ ਰੁਪਿੰਦਰ ਬਾਈ ਨੇ ਦੱਸਿਆ ਨਾ ਵੀ ਅੱਜ ਦੇ ਟਾਈਮ ਦੇ ਵਿੱਚ ਨਾਂ ਚੱਲਦਾ ਸਕਾਰਪੀਓ ਗੱਡੀ ਦਾ ਵੀ, ਪਰ ਜਿਹੜੇ ਟਾਈਮ ਦੇ ਵਿੱਚ ਗੁਰਮਾਂ ਵਾਲੇ Bhau ਦਾ ਨਾਂ ਚੱਲਿਆ ਤੇ ਅੱਜ ਵੀ ਚੱਲਦਾ, ਇਹਨੇ ਵੀ ਬੱਲੇ ਬੱਲੇ ਕਰਵਾ ਕੇ ਰੱਖੀ ਹੈ ਮੇਰੇ ਮਿੱਤਰੋ।
ਵਾਕਈ ਸਹੀ ਗੱਲ ਆ, ਜਿਹੜੇ ਸਮਿਆਂ ਦੇ ਵਿੱਚ ਕਹਿੰਦੇ ਗੁਰਮਾਂ ਵਾਲੇ Bhau ਦੀ ਚੜ੍ਹਤ ਰਹੀ ਆ ਨਾ, ਉਦੋਂ ਸਕਾਰਪੀਓ ਦੀ ਮੇਰਾ ਖਿਆਲ ਆ ਵੀ ਗੱਡੀ ਵੀ ਨਹੀਂ ਬਣਾਈ ਹੋਣੀ। ਉਦੋਂ ਬਾਅਦ ਚ ਗੱਡੀਆਂ ਲਾਂਚ ਹੋਈਆਂ ਹੋਣਗੀਆਂ, ਹੁਣ ਥੋੜਾ ਥੋੜਾ ਸਿਸਟਮ ਚੇਂਜ ਹੋਇਆ ਹੈ ਔਰ ਸਕਾਰਪੀਓ ਨੇ ਵੀ ਸਿਰੇ ਦੀ ਗੱਡੀ ਜਿਹੜੀ ਮਾਰਕੀਟ ਦੇ ਵਿੱਚ ਉਤਾਰੀ ਹੈ। ਅੱਜ ਇਸ ਗੱਡੀ ਦੀ ਮਾਰਕੀਟ ਫੋਲਿਆ, ਪਰ ਗੁਰਮਾਂ ਵਾਲੇ Bhau ਦੀ Kabaddi ਦੇ ਵਿੱਚ ਮਾਰਕੀਟ ਫੋਲਿਆ। ਇਹ ਤੁਹਾਡੀਆਂ ਤਾੜੀਆਂ ਦੱਸਣਗੀਆਂ ਵੀ ਅੱਜ ਵੱਡੇ ਮੱਲ ਦਾ ਵੱਡਾ ਮਾਨ ਸਨਮਾਨ ਜਿਹੜਾ ਹੈ ਇਸ ਧਰਤੀ ਤੇ ਮੇਰੇ ਵੀਰੋ ਕੀਤਾ ਗਿਆ ਹੈ।
ਵੱਡਾ ਮਾਨ ਸਨਮਾਨ ਸਕਾਰਪੀਓ ਗੱਡੀ ਦੇ ਨਾਲ ਮਹਿੰਦਰਾ ਕੰਪਨੀ ਨੇ ਗੱਡੀ ਲਾਂਚ ਕੀਤੀ ਤੇ ਅੱਜ ਕਹਿੰਦੇ ਗੁਰਮਾਂ ਵਾਲੇ Bhau ਦਾ ਮਾਨ ਸਨਮਾਨ ਹੋ ਰਿਹਾ ਉਸ ਗੱਡੀ ਦੇ ਨਾਲ। ਮੇਰੇ ਮਿੱਤਰੋ, ਵੱਡੀ ਗੱਡੀ ਦੇ ਨਾਲ ਵੱਡੇ ਖਿਡਾਰੀ ਦਾ ਮਾਨ ਸਨਮਾਨ ਹੈ। ਚੱਕ ਰਾਮ ਸਿੰਘ ਵਾਲੇ ਦੀ ਗਰਾਊਂਡ ਹੈ ਤੇ ਕਹਿੰਦੇ ਗੁਰਮਾਂ ਵਾਲੇ Bhau ਨੂੰ ਮਾਨਿਆ ਸਨਮਾਨਿਆ ਯਾਰਾ ਮੇਰੇ ਮਿੱਤਰੋ, ਵੱਡੀ ਗੱਡੀ ਦੇ ਨਾਲ ਵੱਡੀ ਮੁਬਾਰਕਬਾਦ ਹੈ ਗੁਰਮਾਂ ਵਾਲੇ Bhau ਨੂੰ, ਕਿਉਂਕਿ ਵੱਡੇ ਮਾਨ ਸਨਮਾਨ ਇਹ ਵੱਡੇ ਖਿਡਾਰੀਆਂ ਦੇ ਵੱਡੇ ਕਰਮਾਂ ਵਾਲੇ ਨਾਲ ਤੇ ਵੱਡੇ ਵੱਡੇ ਟੂਰਨਾਮੈਂਟਾਂ ਦੇ ਉੱਤੇ ਇਹਨਾਂ ਪਵਿੱਤਰ ਗਰਾਊਂਡਾਂ ਦੇ ਵਿੱਚ ਜਦੋਂ ਹੁੰਦੇ ਆ ਨਾ, ਫਿਰ ਕਿੰਨੇ ਮਾਣ ਵਾਲੀ ਗੱਲ ਆ ਮੇਰੇ ਮਿੱਤਰੋ। ਤੇ ਅੱਜ ਕਹਿੰਦੇ ਗੁਰਮਾਂ ਵਾਲੇ Bhau ਦਾ ਮਾਨ ਸਨਮਾਨ ਹੋ ਰਿਹਾ ਹੈ, ਬਹੁਤ ਵੱਡੀ ਮੁਬਾਰਕਬਾਦ ਹੈ। ਇੱਕ ਗੁਰਮਾਂ ਵਾਲੇ Bhau ਨੂੰ ਪਹਿਲਾਂ ਵੀ ਸਵਿਫਟ ਮਿਲੀ ਆ ਮਾਨ ਸਨਮਾਨ ਦੇ ਵਿੱਚ, ਅੱਜ ਕਹਿੰਦੇ ਮੇਰੇ ਵੀਰੋ ਐਨ ਕਹਿੰਦੇ ਸਕਾਰਪੀਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ।